ਮੇਰਾ ਐਤਵਾਰ ਨੂੰ ਰੋਕਾ ਹੋਇਆ ਤੇ ਅਸੀਂ ਵੇ ਦੇਖ ਦਿਖਾਈਆ ਹੋਇਆ ਮੇਰਾ ਰੋਕਾ ਕੀਤਾ ਗਿਆ ਜਿਵੇਂ ਕਰਨਾ ਚਾਹੀਦਾ ਸੀ। ਅੱਜ ਬਰਾਤ ਆਉਣੀ ਸੀ, ਅਸੀਂ ਸਾਰੀ ਦਿਹਾੜੀ ਉਡੀਕਦੇ ਰਹੇ, ਉਹ ਨਹੀਂ ਆਏ।
ਘਰ ਵਿੱਚ ਚੱਲ ਰਹੀਆਂ ਸੀ ਵਿਆਹ ਦੀਆਂ ਤਿਆਰੀਆਂ, ਉਹ ਵੀ ਰਹਿ ਗਈਆਂ ਅਧੂਰੀਆਂ। ਚੂੜਾ ਪਾ ਕੇ ਬੈਠੀ ਲਾੜੀ ਸਾਰਾ ਦਿਨ ਉਡੀਕਦੀ ਰਹੀ ਬਰਾਤ, ਪਰ ਲਾੜਾ ਬਰਾਤ ਲੈ ਕੇ ਨਹੀਂ ਪਹੁੰਚਿਆ। ਜੀ ਹਾਂ, ਘਰ ਦਾ ਮਾਹੌਲ ਉਦੋਂ ਗਮ ਦੇ ਵਿੱਚ ਤਬਦੀਲ ਹੋ ਗਿਆ ਜਦੋਂ ਲਾੜਾ ਬਰਾਤ ਲੈ ਕੇ ਵਿਆਹ ਵਾਲੇ ਜਗ੍ਹਾ ਤੇ ਨਹੀਂ ਪਹੁੰਚਿਆ। ਤਾਂ ਸਾਰਾ ਦਿਨ ਲਾੜੀ ਦੇ ਪਰਿਵਾਰ ਵਾਲੇ ਇੰਤਜ਼ਾਰ ਕਰਦੇ ਰਹੇ, ਪਰ ਬਰਾਤ ਲੈ ਕੇ ਨਹੀਂ ਆਏ। ਤਾਂ ਉਸ ਤੋਂ ਬਾਅਦ ਉਹ ਥਾਣੇ ਦੇ ਪੁਲਿਸ ਸਟੇਸ਼ਨ 'ਚ ਜਾ ਕੇ ਮਾਮਲਾ ਦਰਜ ਕਰਵਾ ਦਿੰਦੇ ਨੇ ਤੇ ਇਨਸਾਫ ਦੀ ਗੁਹਾਰ ਲਗਾਉਂਦੇ ਨੇ। ਆਓ ਆਪਾਂ ਲਾੜੀ ਤੇ ਪਰਿਵਾਰ ਦੇ ਨਾਲ ਕਰਦੇ ਹਾਂ ਗੱਲਬਾਤ, ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। ਵਿਆਹ ਦੀਆਂ ਖੁਸ਼ੀਆਂ ਅਚਾਨਕ ਗਮ ਦੇ ਵਿੱਚ ਬਦਲ ਗਈਆਂ ਜਦੋਂ ਲਾੜੀ ਆਪਣੇ ਸਜਾਏ ਹੋਏ ਹੱਥਾਂ ਵਿੱਚ ਚੂੜੀਆਂ ਸੱਜ ਕੇ ਵਿਆਹ ਦੀ ਬਰਾਤ ਦੀ ਉਡੀਕ ਕਰ ਰਹੀ ਸੀ, ਪਰ ਲਾੜਾ ਵਿਆਹ ਵਾਲੀ ਥਾਂ ਤੇ ਨਹੀਂ ਪਹੁੰਚਿਆ। ਲਾੜੀ ਅਤੇ ਉਸਦੇ ਪਰਿਵਾਰਕ ਮੈਂਬਰ ਸਾਰਾ ਦਿਨ ਵਿਆਹ ਦੇ ਵਿੱਚ ਬਰਾਤ ਦਾ ਇੰਤਜ਼ਾਰ ਕਰਦੇ ਰਹੇ, ਪਰ ਜਦੋਂ ਕੋਈ ਉਮੀਦ ਨਾ ਬਚੀ ਤਾਂ ਪੀੜਤ ਲੜਕੀ ਅਤੇ ਉਸਦੇ ਮਾਪਿਆਂ ਨੇ ਪੁਲਿਸ ਸਟੇਸ਼ਨ ਪਹੁੰਚ ਕੇ ਇਨਸਾਫ ਦੀ ਅਪੀਲ ਕੀਤੀ। ਜਾਂਚ ਦੌਰਾਨ ਇਹ ਖੁਲਾਸਾ ਹੋਇਆ ਕਿ ਲਾੜੇ ਅਤੇ ਉਸਦੇ ਪਰਿਵਾਰ ਲਾੜੀ ਉਸਦੇ ਪਰਿਵਾਰ ਨੂੰ ਧੋਖਾ ਦੇਣ ਲਈ ਵਿਆਹ ਦੀ ਸਾਜ਼ਿਸ਼ ਰਚੀ ਸੀ। ਲਾੜੇ ਨੇ ਪਹਿਲਾਂ ਹੀ ਕਿਸੇ ਹੋਰ ਕੁੜੀ ਨਾਲ ਕਾਗਜ਼ੀ ਵਿਆਹ ਕਰਵਾ ਲਿਆ ਸੀ। ਪਰਿਵਾਰ ਅਤੇ ਵਿਚੋਲਾ ਨੇ ਇਸ ਤੱਥ ਨੂੰ ਲੁਕਾਇਆ ਤੇ ਲਾੜੀ ਅਤੇ ਪਰਿਵਾਰ ਤੋਂ ਵਿਆਹ ਦੀਆਂ ਤਿਆਰੀਆਂ ਕੀਤੀਆਂ ਗਈਆਂ। ਵਿਆਹ ਦੇ ਸੁਪਨੇ ਦੇਖ ਰਹੀ ਦੁਲਹਨ ਹੁਣ ਪੁਲਿਸ ਸਟੇਸ਼ਨ ਵਿੱਚ ਆਪਣੀ ਦੁੱਖ ਦੀ ਕਹਾਣੀ ਸੁਣਾ ਰਹੀ ਹੈ। ਦੁਲਹਨ ਨੇ ਬਹੁਤ ਰੋਂਦਿਆਂ ਹੋਇਆਂ ਕਿਹਾ, ਜੇਕਰ ਮੈਨੂੰ ਇਨਸਾਫ ਨਾ ਮਿਲਿਆ, ਜੇਕਰ ਮੇਰੇ ਪਰਿਵਾਰ ਨਾਲ ਕੁਝ ਗਲਤ ਹੋਇਆ ਤਾਂ ਤਾਂ ਲਾੜਾ, ਉਸ ਪਰਿਵਾਰਕ ਮੈਂਬਰ ਅਤੇ ਵਿਚੋਲੇ ਇਸ ਲਈ ਜ਼ਿੰਮੇਵਾਰ ਹੋਣਗੇ। ਪੀੜਤ ਲੜਕੀ ਅਤੇ ਉਸਦੇ ਮਾਪਿਆਂ ਨੇ ਪੁਲਿਸ ਅਧਿਕਾਰੀਆਂ ਨੂੰ ਅਪੀਲ ਕੀਤੀ ਕਿ ਲਾੜੇ, ਉਸਦੇ ਪਰਿਵਾਰ, ਵਿਚੋਲੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਕੋਈ ਹੋਰ ਮਾਸੂਮ ਲੜਕੀ ਇਸ ਤਰ੍ਹਾਂ ਧੋਖਾ ਨਾ ਖਾਵੇ।
ਮੇਰਾ ਐਤਵਾਰ ਨੂੰ ਰੋਕਾ ਹੋਇਆ ਤੇ ਅਸੀਂ ਵੇ ਦੇਖ ਦਿਖਾਈਆ ਹੋਇਆ ਮੇਰਾ ਰੋਕਾ ਕੀਤਾ ਗਿਆ ਜਿਵੇਂ ਕਰਨਾ ਚਾਹੀਦਾ ਸੀ। ਅੱਜ ਬਰਾਤ ਆਉਣੀ ਸੀ, ਅਸੀਂ ਸਾਰੀ ਦਿਹਾੜੀ ਉਡੀਕਦੇ ਰਹੇ, ਉਹ ਨਹੀਂ ਆਏ। ਅਸੀਂ ਚਾਰ ਵਜੇ ਅ, ਬ- ਬਰਾਤ ਉਹਨੂੰ ਫੋਨ ਲਾਇਆ ਵਿਚੋਲਨ ਨੂੰ ਵੀ ਆਏ ਨਹੀਂ ਬਰਾਤ ਲੈ ਕੇ। ਉਹ ਕਹਿੰਦੇ ਵੀ ਮੁੰਡੇ ਨੇ ਕੁੜੀ ਨਾਲ ਕੋਈ ਗੱਲ ਕਰਨੀ ਵੀ ਤੁਸੀਂ ਇੱਧਰ ਆ ਜਾਓ। ਅਸੀਂ ਉੱਧਰ ਗਏ ਤੇ ਉਹ ਕਹਿੰਦੇ ਵੀ ਅਸੀਂ ਵੀ ਲਾਵਾਂ ਨਹੀਂ ਕਰਨੀਆਂ। ਤੇ ਉਹ ਕਹਿੰਦੇ ਅਸੀਂ ਪੁੱਛਿਆ ਵੀ ਲਾਵਾਂ ਕਿਉਂ ਨਹੀਂ ਕਰਨੀਆਂ? ਮੁੰ- ਕਹਿੰਦੇ ਵੀ ਮੁੰਡੇ ਦਾ ਪਹਿਲਾਂ ਵਿਆਹ ਹੋਇਆ ਹੋਇਆ ਵਾ, ਪੇਪਰ ਪੇਪਰ ਮੈਰਿਜ ਹੋਈ ਹੈ। ਅਸੀਂ ਕਿਹਾ ਵੀ ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਉਹ ਕਹਿੰਦੇ ਵੀ ਅਸੀਂ ਵਿਚੋਲਨ ਨੂੰ ਸਾਰਾ ਕੁਝ ਦੱਸਿਆ ਸੀ, ਵਿਚੋਲਨ ਨੇ ਸਾਨੂੰ ਕੁਝ ਨਹੀਂ ਦੱਸਿਆ।
ਕਿੱਥੋਂ ਦਾ ਰਹਿਣ ਵਾਲਾ ਮੁੰਡਾ ਜਿਹਦੇ ਨਾਲ ਵਿਆਹ?
ਮੁੰਡਾ ਬਾਗੇ ਪੁਰਾਣਾ।
ਕੀ ਕੰਮ ਕੀ ਕਰਦੇ ਆ ਉਹ?
ਸੁਨਿਆਰੇ ਦੀ ਦੁਕਾਨ ਸੀ ਉਹਨਾਂ ਦੀ, ਵੀ- ਅਹ ਰਣਦੀਪ ਕੰਡਾ।
ਕੀ ਨਾਮ ਹੈ ਉਹਦਾ? ਅਹ ਜੇ ਗੱਲ ਕਰੀਏ ਤਾਂ ਵਿਚੋਲੇ ਨੇ ਉਹ ਤੁਹਾਡੇ ਨਾਲ ਗੱਲ ਕੀਤੀ ਪਹਿਲਾਂ, ਵਿਚੋਲੇ ਨੇ ਤੁਹਾਨੂੰ ਕੁਝ ਵੀ ਨਹੀਂ ਦੱਸਿਆ?
ਕੁਝ ਨਹੀਂ ਦੱਸਿਆ, ਕੁਝ ਨਹੀਂ ਦੱਸਿਆ ਉਹਨਾਂ ਨੇ ਸਾਨੂੰ। ਸਾਨੂੰ ਅੱਜ ਹੀ ਪਤਾ ਲੱਗਾ ਜਦੋਂ ਅਸੀਂ ਉਹਨਾਂ ਨੂੰ ਫੋਨ ਲਾਇਆ, ਅਸੀਂ ਉੱਧਰ ਗਏ, ਉਦੋਂ ਪਤਾ ਲੱਗਾ ਵੀ ਉਹਦੀ ਪੇਪਰ ਮੈਰਿਜ ਹੋਈ ਹੋਈ ਸੀ।
ਕਿੱਥੇ ਵਿਆਹ ਕਿੱਥੇ ਰੱਖਿਆ ਸੀ ਤੁਸੀਂ ਅੱਜ?
ਅਸੀਂ ਲੋਕਲ ਮੋਗੀ ਰੱਖਿਆ ਸੀ, ਮਾਸੀ ਘਰ ਰੱਖਿਆ ਸੀਗਾ, ਕਿਉਂਕਿ ਸਾਡੇ 'ਚ ਇੰਨੀ ਗੁੰਜਾਇਸ਼ ਹੈ ਨਹੀਂ ਵੀ ਅਸੀਂ ਕੁਝ ਜ਼ਿਆਦਾ ਕਰੀਏ। ਇਸ ਕਰਕੇ ਅਸੀਂ ਮਾਸੀ ਘਰੇ ਰੱਖਿਆ ਸੀ। ਅਸੀਂ ਸਾਰੀ ਅਰੇਂਜਮੈਂਟ ਕੀਤੀ ਹੋਈ ਸੀ ਤੇ ਉਹ ਆਏ, ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਪੇਪਰ ਮੈਰਿਜ ਕਰਨੀ ਹੈ। ਅਸੀਂ ਪੇਪਰ ਮੈਰਿਜ ਕਿਹਾ। ਪੇਪਰ ਮੈਰਿਜ ਤੋਂ ਬਾਅਦ ਉਹ ਸਾਨੂੰ ਪਤਾ ਲੱਗਾ, ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਕੋਈ ਬਾਅਦ ਚੋਂ ਚਲੇ ਗਏ ਜਦੋਂ ਸਾਨੂੰ ਪਤਾ ਲੱਗਾ।
ਮੁੰਡੇ ਦੇ ਪਰਿਵਾਰ ਦੇ ਨਾਲ ਕਿਸੇ ਨਾਲ, ਮਾਂ ਨਾਲ ਜਾਂ ਮੁੰਡੇ ਨਾਲ ਤੁਹਾਡੀ ਗੱਲ ਨਹੀਂ ਹੋਈ?
ਨਹੀਂ।
ਅੱਜ ਫੋਨ ਕੀਤਾ ਉਹਨਾਂ ਨੇ?
ਸ- ਮੇਰੇ ਨਾਲ ਕੋਈ ਗੱਲ ਨਹੀਂ ਹੋਈ, ਸਾਡੀ ਸਿਰਫ ਵਿਚੋਲਣ ਨਾਲ ਗੱਲ ਹੋਈ ਸੀ। ਸਾਨੂੰ ਉੱਧਰ ਸੱਦਿਆ ਗਿਆ, ਉਸ ਤੋਂ ਬਾਅਦ ਜਵਾਬ ਦਿੱਤਾ।
ਵਿਚੋਲੇ ਘਰੇ ਜਦੋਂ ਤੁਸੀਂ ਗਏ ਹੋ, ਉੱਥੇ ਬੈਠੇ ਸੀ ਮੁੰਡੇ ਵਾਲੇ?
ਹਾਂਜੀ, ਬੈਠੇ ਹੋਏ ਸੀ।
ਕੀ ਕਿਹਾ ਕੀ ਕਿਹਾ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਸਾਨੂੰ ਕੁਝ ਨਹੀਂ ਕਿਹਾ ਸੀ, ਕਿਹਾ ਵੀ ਤੁਸੀਂ ਫੇਰੇ ਕਿਉਂ ਨਹੀਂ ਕਰਾਉਣੇ? ਉਹ ਕਹਿੰਦੇ ਵੀ ਤੁਸੀਂ, ਅਸੀਂ ਵਿਚੋਲੇ ਨੂੰ ਸਾਰਾ ਕੁਝ ਦੱਸਿਆ। ਮੇਰੀ ਫੈਮਿਲੀ ਕਹਿੰਦੀ ਵੀ ਤੁਸੀਂ ਕੀ ਵਿਚੋਲੇ ਨੂੰ ਦੱਸਿਆ, ਸਾਨੂੰ ਦੱਸੋ। ਕਹਿੰਦੇ ਵੀ ਅਸੀਂ ਵਿਚੋਲੇ ਨੂੰ ਇਹ ਦੱਸਿਆ ਵੀ ਸਾਡੇ ਮੁੰਡੇ ਦੀ ਪੇਪਰ ਮੈਰਿਜ ਹੋਈ ਹੋਈ ਆ। ਫਿਰ ਅਸੀਂ ਵਿਚੋਲੇ ਨੂੰ ਪੁੱਛਿਆ ਵੀ ਕੀ ਗੱਲ, ਤੁਸੀਂ ਸਾਨੂੰ ਦੱਸਿਆ ਨਹੀਂ? ਕਹਿੰਦੇ ਵੀ ਸਾਡੀ ਮਾਈਂਡ ਚੋਂ ਸਕਿਪ ਹੋ ਗਿਆ ਸੀ, ਉਹਨੇ ਸਾਨੂੰ ਤਾਂ ਨਹੀਂ ਦੱਸਿਆ ਵਿਚੋਲੇ ਨੇ ਕੁਝ ਨਹੀਂ।
ਹੁਣ ਕੀ ਮੰਗ ਕੀ ਕਰਦੇ ਹੋ?
ਮੈਂ ਇਹ ਮੰਗ ਕਰਦੀ ਆ ਵੀ ਮੁੰਡਾ ਖੁਦ ਆਵੇ, ਜਿੱਦਾਂ ਅਸੀਂ ਕਹਿੰਦੇ ਆ, ਮੇਰੇ ਲਾਵਾਂ ਫੇਰੇ ਹੋਣ ਤੇ ਮੈਂ ਉੱਥੇ ਹੀ ਵਿਆਹ ਕਰਾਉਣਾ। ਹੋਰ ਕਿਸੇ ਨੇ ਨਹੀਂ ਮੈਨੂੰ ਰੱਖਣਾ, ਕਿਉਂਕਿ ਮੇਰੀ ਬਹੁਤ ਬਦਨਾਮੀ ਹੋ ਚੁੱਕੀ ਹੈ। ਸਾਰੇ ਮੋਗੇ ਨੂੰ ਪਤਾ ਲੱਗ ਗਿਆ ਵੀ ਮੇਰਾ ਵਿਆਹ ਸੀ ਅੱਜ।
ਅਹ ਕੀ ਨਾਮ ਹੈ ਤੁਹਾਡਾ?
ਮੇਰਾ ਕਰਮਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਮੋਗੇ ਦੇ ਰਹਿਣ ਵਾਲੇ ਹਾਂ।
ਅਹ ਅੱਜ ਤੁਹਾਡੀ ਬੇਟੀ ਦਾ ਵਿਆਹ ਰੱਖਿਆ ਗਿਆ ਸੀ, ਪਰ ਵਿਆਹ ਦੀ ਹੋਣ ਦੀ ਬਜਾਏ ਤੁਸੀਂ ਥਾਣੇ ਖੜੇ ਹੋ, ਕੀ ਕਾਰਨ ਕੀ ਬਣਿਆ, ਸਾਰੀ ਗੱਲ ਦੱਸੋ।
ਅਸੀਂ ਤੇ ਅਸੀਂ ਨਾ ਅੱਜ ਮੇਰੀ ਬੇ- ਬੇਟੀ ਦੀ ਮੈਰਿਜ ਸੀਗੀ, ਠੀਕ ਹੈ ਜੀ। ਸਾਨੂੰ ਕੀ ਨਾਮ ਉਹਦਾ ਅੱਜ ਸਵੇਰ ਦਸ ਵਜੇ ਬਰਾਤ ਆਣੀ ਸੀਗੀ। ਸਾਨੂੰ ਵਿਚੋਲਿਆਂ ਨੇ ਕਿਹਾ ਵੀ ਅਸੀਂ ਕੀ ਨਾਮ ਉਹਦਾ ਸਵੇਰ ਉਹਨਾਂ ਦੇ ਨਾਲ ਦਸ ਵਜੇ ਆ ਜਾਂਗੇ। ਉਸ ਤੋਂ ਬਾਅਦ ਅਸੀਂ ਉਹਨਾਂ ਦੀ ਸਾਰੀ ਦਿਹਾੜੀ ਵੇਟ ਕਰਦੇ ਰਹੇ। ਚਾਰ ਵਜੇ ਕਾਲ ਕੀਤੀ ਵੀ ਤੁਸੀਂ ਆਏ ਨਹੀਂ। ਉਹ ਕਹਿੰਦੇ ਵੀ ਤੁਸੀਂ ਇੱਧਰ ਮਾੜਾ ਜਿਹਾ ਸਾਡੇ ਘਰੇ ਆਓ, ਵੀ ਮੁੰਡੇ ਨੇ ਥੋੜੀ ਜਿਹੀ ਗੱਲ ਕਰਨੀ ਕੁੜੀ ਨਾਲ। ਅਸੀਂ ਉੱਥੇ ਗਏ ਆ। ਅਸੀਂ ਜਦੋਂ ਉੱਥੇ ਗਏ ਆ, ਅਸੀਂ ਕਿਹਾ ਵੀ ਇਦਾਂ ਕਰਕੇ ਵੀ ਤੁਸੀਂ ਆਏ ਨਹੀਂ। ਕਹਿੰਦੇ ਅਸੀਂ ਇਸ ਕਰਕੇ ਨਹੀਂ ਆਏ ਵੀ ਸਾਡੀ ਪਹਿਲਾਂ ਮੁੰਡੇ ਦੀ ਪੇਪਰ ਮੈਰਿਜ ਹੋਈ ਹੈ, ਤੁਹਾਨੂੰ ਵਿਚੋਲਿਆਂ ਨੇ ਦੱਸਿਆ ਨਹੀਂ। ਮੈਂ ਕਿਹਾ ਸਾਨੂੰ ਕਿਸੇ ਨੇ ਕੁਝ ਨਹੀਂ ਦੱਸਿਆ, ਤੁਸੀਂ ਸਾਨੂੰ ਹੁਣ ਦੱਸਦੇ ਪਏ ਹੋ। ਕਹਿੰਦੇ ਸਾਡੇ ਕੋਲ ਸਾਡੇ ਨਾਲ ਕੁੜੀ ਤੁਸੀਂ ਏਦਾਂ ਹੀ ਤੋਰ ਦਿਓ, ਜਦੋਂ ਉਧਰ ਡਿਵੋਰਸ ਹੋ ਜਾਊਗਾ ਫਿਰ ਅਸੀਂ ਕੁੜੀ ਦੇ ਨਾਲ ਲਾਵਾਂ ਫੇਰੇ ਕਰਾ ਦਾਂਗੇ। ਉਸ ਤੋਂ ਬਾਅਦ ਅਸੀਂ ਬਹੁਤ ਮਤਲਬ ਕਿ ਬਹਿਸਬਾਜ਼ੀ ਸਾਡੀ ਹੋਈ ਤੇ ਉਹ ਦੋ ਮਿੰਟ ਦੇ ਅੰਦਰ ਅੰਦਰ ਗੱਡੀ ਲੈ ਕੇ ਮਤਲਬ ਕਿ ਚਲੇ ਗਏ। ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ।
ਅਹ ਜਿਹਦੇ ਨਾਲ ਰਿਸ਼ਤਾ ਹੋਇਆ, ਉਹ ਮੁੰਡਾ ਕਿੱਥੋਂ ਦਾ ਰਹਿਣ ਵਾਲਾ?
ਉਹ ਬਾਗੇ ਪੁਰਾਣੇ ਦੇ ਰਹਿਣ ਦਾ।
ਕੀ ਨਾਮ ਕੀ ਹੈ ਉਸਦਾ?
ਉਹਦਾ ਰਣਦੀਪ ਖੰਡਾ।
ਕੀ ਕੰਮ ਕੀ ਕਰਦੇ ਨੇ?
ਸੁਨਿਆਰੇ ਦਾ ਕੰਮ ਕਰਦਾ।
ਅਹ ਸਗਨ ਜਿਹੜਾ ਰੋਕਾ ਹੋਇਆ ਸੀ, ਉਹ ਕਦੋਂ ਹੋਇਆ ਸੀ?
ਉਹ ਸੰਡੇ ਵਾਲੇ ਦਿਨ ਸਾਡੇ ਸਵੇਰ ਮੇਰੇ ਗੱਲ ਹੋਈ ਸਵੇਰੇ ਵੀ ਉਹਨਾਂ ਨੇ ਸ਼ਾਮ ਨੂੰ ਆਉਣਾ, ਸਿਰਫ ਕਹਿੰਦੇ ਸੀ ਦੇਖਣਾ ਹੀ ਅਸੀਂ ਕੁੜੀ ਨੂੰ, ਮੁੰਡੇ ਕੁੜੀ ਨੇ ਦੇਖਣਾ ਹੀ ਇਕੱਲਾ। ਅਸੀਂ ਚਲੇ ਗਏ। ਉਸ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਕਿ ਸ਼ਗਨ ਮਤਲਬ ਕਿ ਕੀਤਾ। ਅਸੀਂ ਬਹੁਤ ਕਿਹਾ ਵੀ ਮੇਰਾ ਮੇਰੇ ਕੋਲ ਕਿ ਮੇਰਾ ਬੰਦਾ ਹੈ ਨਹੀਂ ਸਿਰ ਤੇ, ਮੇਰੇ ਜਿਹੜੇ ਮਤਲਬ ਕਿ ਵੱਡੇ ਸਿਸਟਰ ਨੇ, ਉਹਨਾਂ ਦਾ ਜਿਹੜਾ ਮਤਲਬ ਕਿ ਹਸਬੈਂਡ ਆ, ਉਹਨਾਂ ਨੂੰ ਅਸੀਂ ਕਿਹਾ ਵੀ ਉਹ ਵੀ ਹੈ ਨਹੀਂਗਾ, ਵੀ ਅਸੀਂ ਰੋਕਾ ਕਰਨਾ ਨਹੀਂਗਾ, ਅਸੀਂ ਟਾਈਮ ਲੈਣਾ ਵਾ। ਕਹਿੰਦੇ ਕੋਈ ਗੱਲ ਨਹੀਂ, ਵੀ ਆਪਾਂ ਸ਼ਗਨ ਹੀ ਪਾਣਾ ਵਾ। ਅਸੀਂ ਸ਼ਗਨ ਪਾ ਦਿੱਤਾ। ਉਸ ਤੋਂ ਬਾਅਦ ਅਸੀਂ ਟਾਈਮ ਮੰਗਿਆ, ਸਾਡੇ ਕੋਲ ਟਾਈਮ, ਸਾਨੂੰ ਟਾਈਮ ਨਹੀਂ ਦਿੱਤਾ। ਉਹਨਾਂ ਨੇ ਇੰਨੀ ਕੀ ਜ਼ਿਆਦਾ ਜਲਦੀ ਕੀਤੀ ਵੀ ਸਾਨੂੰ ਨਹੀਂ ਪਤਾ ਵੀ ਉਹਨਾਂ ਦੇ ਮਨ 'ਚ ਕੀ ਸੀ ਕੀ ਨਹੀਂ ਸੀ, ਵੀ ਸਾਡੇ ਨਾਲ ਉਹਨੇ ਮੇਰੀ ਧੀ ਨਾਲ ਧੋਖਾਧੜੀ ਕੀਤੀ, ਖੁਦ ਵਿਚੋਲਨ ਨੇ ਕੀਤੀ। ਸਾਨੂੰ ਨਹੀਂ ਸੀ ਪਤਾ ਸੀ। ਫਿਰ ਵੀ ਸ਼ਾਮ ਨੂੰ ਅਸੀਂ ਕਿ ਕੋਈ ਗੱਲ ਨਹੀਂ, ਅਸੀਂ ਦੋ ਦਿਨ ਦਾ ਟਾਈਮ ਲਿੱਤਾ, ਸਾਨੂੰ ਦੋ ਦਿਨ ਦਾ ਟਾਈਮ ਵੀ ਨਹੀਂ ਦਿੱਤਾ। ਕਹਿੰਦੇ ਅਸੀਂ ਬੁੱਧਵਾਰ ਨੂੰ ਹੀ ਲੈ ਕੇ ਜਾਣੀ ਹੈ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਅਸੀਂ ਬੁੱਧਵਾਰ ਕੁੜੀ ਤੋਰ ਦਾਂਗੇ। ਅਸੀਂ ਸਾਰੀ ਦਿਹਾੜੀ ਵੇਟ ਕਰਦੇ ਰਹੇ, ਉਹ ਬਰਾਤ ਲੈ ਕੇ ਬਿਲਕੁਲ ਨਹੀਂ ਆਏ। ਫਿਰ ਆਏ ਵੀ ਆ, ਪਤਾ ਨਹੀਂ ਨਾਲ ਉਹ- ਉਹਨਾਂ ਦੇ ਇੱਕ ਗਨਮੈਨ ਵੀ ਸੀਗਾ।
ਐਡੀ ਵੱਡੀ ਰਫਲ ਮਤਲਬ ਕਿ ਚੱਕੀ ਫਿਰਦਾ ਵੀ ਮਤਲਬ ਕਿ ਸਾਡੀ ਸੁਣਵਾਈ ਉਹਨਾਂ ਨੇ ਇੱਕ ਇੱਕ ਪਰਸੈਂਟ ਸਾਡੀ ਕੋਈ ਗੱਲਬਾਤ ਉਹ- ਉਹਨਾਂ ਨੇ ਸੁਣੀ ਨੀ ਗੀ। ਚੁੱਪ ਕਰਕੇ ਗੱਡੀ ਲੈ ਕੇ ਉਸ ਤੋਂ ਬਾਅਦ ਚਲੇ ਗਏ।
ਜਿਹੜਾ ਵਿਚੋਲਾ ਉਹ ਕਿੱਥੋਂ ਦਾ ਰਹਿਣ ਵਾਲਾ?
ਉਹ ਆਪਣਾ ਬੰਦ ਫਾਟਕ ਬੇਦੀ ਨਗਰ ਦਾ ਰਹਿਣ ਵਾਲਾ।
ਕੀ ਨਾਮ ਹੈ ਉਹਦਾ?
ਵਿਚੋਲੇ ਦਾ ਹੈਗਾ ਵਾ ਮ- ਅਮਰਜੀਤ, ਅਮਰਜੀਤ ਨਾਮ।
ਉਹਦੇ ਨਾਲ ਤੁਸੀਂ ਗੱਲ ਨਹੀਂ ਕੀਤੀ ਬਈ ਸਾਡੇ ਨਾਲ ਇਦਾਂ ਧੱਕਾ ਹੋਇਆ, ਕਿਉਂ, ਕੀ ਕਾਰਨ?
ਸਾਨੂੰ ਦੱਸਿਆ ਹੀ ਨਹੀਂਗਾ, ਸਾਡੀ ਸੁਣਵਾਈ ਨਹੀਂ ਕੀਤੀ, ਸਾਨੂੰ ਇੱਕ ਪਰਸੈਂਟ ਨਹੀਂ ਦੱਸਿਆ ਉਹਨਾਂ ਨੇ। ਸਾਨੂੰ ਸਿਰਫ ਅੱਜ ਪਤਾ ਲੱਗਿਆ, ਉਹ ਵੀ ਅਸੀਂ ਸਾਨੂੰ ਸਿਰਫ ਧੋਖੇ ਨਾਲ ਸੱਦਿਆ ਵੀ ਤੁਸੀਂ ਆਓ, ਅਸੀਂ ਗੱਲ ਕਰਨੀ, ਕੁੜੀ ਨੇ ਮਤਲਬ ਕਿ ਮੁੰਡੇ ਨਾਲ ਗੱਲ ਕਰਨੀ ਜ਼ਰੂਰੀ। ਅਸੀਂ ਗਏ ਆ, ਉਸ ਤੋਂ ਬਾਅਦ ਸਾਨੂੰ ਇੰਨੀ ਗੱਲ ਕੀਤੀ ਗਈ ਆ ਵੀ ਅਸੀਂ ਹਲੇ ਫੇਰੇ ਨਹੀਂ ਕਰਨੇ, ਸਾਡੇ ਨਾਲ ਕੁੜੀ ਏਦਾਂ ਹੀ ਤੋਰ ਦਿਓ ਸਾਡੀ। ਉਧਰ ਜਦੋਂ ਡਿਵੋਰਸ ਹੋ ਗਿਆ, ਉਸ ਤੋਂ ਬਾਅਦ ਅਸੀਂ ਆ ਕੁੜੀ ਨਾਲ ਲਾਵਾਂ ਫੇਰੇ ਕਰਾਂਗੇ, ਉਸ ਤੋਂ ਪਹਿਲਾਂ ਨਹੀਂ ਕਰਨੇ।
ਅੱਜ ਘਰੇ ਪ੍ਰੋਗਰਾਮ ਰੱਖਿਆ ਹੋਇਆ ਸੀ ਤੁਹਾਡਾ?
ਹਾਂਜੀ, ਅਮ ਘਰੇ ਰੱਖਿਆ ਸੀ, ਮੇਰੀ ਭੈਣ ਦੇ ਘਰੇ ਰੱਖਿਆ ਸੀ। ਮੈਂ ਗਰੀਬ ਆ, ਮੈਂ ਕਿਰਾਏ ਤੇ ਰਹਿੰਦੀ ਆ, ਬੰਦਾ ਮੇਰਾ ਸਿਰ ਤੇ ਨਹੀਂ, ਮੁੰਡਾ ਮੇਰਾ ਦਿਹਾੜੀਆਂ ਕਰਦਾ। ਸਾਰਿਆਂ ਨੇ ਰਲ ਮਿਲ ਕੇ ਕੀਤਾ, ਵੇਟ ਕੀਤੀ, ਸਾਰੀ ਦਿਹਾੜੀ ਵੇਟ ਕੀਤੀ, ਕਿਸੇ ਦਾ ਕੋਈ ਫੋਨ ਨਹੀਂ ਆਇਆ। ਰੈਗੂਲਰ ਮੈਂ ਫੋਨ ਲਾਇਆ, ਦੋ ਨਹੀਂ, ਤਿੰਨ ਨਹੀਂ, ਚਾਰ ਫੋਨ ਲਾਏ, ਤੁਸੀਂ ਆਏ ਨਹੀਂ। ਹੁਣ ਆਉਂਦੇ, ਹੁਣ ਆਉਂਦੇ ਕਰਦੇ ਕਰਦੇ ਸਾਰੀ ਦਿਹਾੜੀ ਲੰਘਾਤੀ। ਅੱਕ ਕੇ ਅਸੀਂ ਚਾਰ ਵਜੇ ਉਹਨਾਂ ਦੇ ਘਰੇ ਗਏ ਤੇ ਸਾਨੂੰ ਜਵਾਬ ਦੇ ਦਿੱਤਾ।
ਅੱਜ ਵਿਚੋਲੇ ਦੇ ਘਰੇ ਗਏ ਸੀ ਫਿਰ?
ਹਾਂਜੀ, ਵਿਚੋਲੇ ਦੇ ਘਰੇ ਗਏ ਸੀ ਅਸੀਂ, ਚਾਰ ਵਜੇ ਵਿਚੋਲੇ ਘਰੇ ਗਏ ਸੀ।
ਤੇ ਵਿਚੋਲੇ ਨੇ ਕੋਈ ਗੱਲ ਨਹੀਂ ਕੀਤੀ ਉੱਥੇ ਬੈਠ ਕੇ ਤੁਹਾਡੇ ਨਾਲ ਜਾਂ ਉਹਨਾਂ ਨਾਲ ਕਰਾਉਣ ਦੀ ਕੋਈ ਕੋਸ਼ਿਸ਼ ਕੀਤੀ ਹੋਵੇ?
ਉਹਨਾਂ ਨਾਲ ਸਾਡੀ ਗੱਲ ਹੀ ਨਹੀਂ, ਸਿਰਫ ਉਹ ਮਤਲਬ ਕਿ ਜਿਹੜਾ ਆਪਣੀ ਕੁੜੀ ਦਾ ਪ- ਸਹੁਰਾ ਸੀ, ਠੀਕ ਹੈ ਜੀ, ਉਹ ਕਹਿੰਦੇ ਤੁਸੀਂ ਕੁੜੀ ਏਦਾਂ ਹੀ ਤੋਰ ਦਿਓ। ਅਸੀਂ ਮੈਂ ਕਿਹਾ ਅਸੀਂ ਏਦਾਂ ਕੁੜੀ ਨੂੰ ਕਿਵੇਂ ਤੋਰ ਦਈਏ? ਉਹ ਕਹਿੰਦੇ ਨਹੀਂ ਵੀ ਸਾਡੀ ਉਧਰ ਡਿਵੋਰਸ ਨਹੀਂ ਹੋਇਆ ਹੈਗਾ, ਅਸੀਂ ਕੀ ਨਾਮ ਉਹਦਾ ਏਦਾਂ ਹੀ ਲੈ ਕੇ ਜਾਣੀ ਆ, ਨਹੀਂ ਲੈ ਕੇ ਜਾਣੀ। ਅਸੀਂ ਕਿਹਾ ਅਸੀਂ ਏਦਾਂ ਤੋਰਨੀ ਨਹੀਂ। ਉਹ ਕਹਿੰਦਾ ਤੁਹਾਡੀ ਮਰਜ਼ੀ, ਜਿਵੇਂ ਤੁਹਾਡਾ ਦਿਲ ਕਰਦਾ ਤੁਸੀਂ ਉਵੇਂ ਕਰ ਲਓ।
ਪਹਿਲਾਂ ਜਿੱਥੇ ਵਿਆਹ ਹੋਇਆ ਸੀ ਮੁੰਡੇ ਦਾ, ਕੋਰਟ ਮੈਰਿਜ ਹੋਈ ਸੀ, ਉਹ ਪਤਾ ਤੁਹਾਨੂੰ ਕਿੱਥੇ ਹੋਇਆ?
ਨਹੀਂ, ਬਿਲਕੁਲ ਨਹੀਂ, ਸਾਨੂੰ ਖਬਰ ਹੀ ਨਹੀਂ। ਸਾਨੂੰ ਚਾਰ ਵਜੇ ਪਤਾ ਲੱਗਿਆ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ। ਉਹ ਵੀ ਸਾਨੂੰ ਜਦੋਂ ਅਸੀਂ ਕਾਲ ਕੀਤਾ ਉਹਨਾਂ ਨੂੰ, ਚਾਰ ਵਜੇ ਕਾਲ ਕੀਤਾ, ਸਾਨੂੰ ਘਰੇ ਸੱਦਿਆ ਗਿਆ। ਸਾਨੂੰ ਜਦੋਂ ਸੱਦਿਆ ਗਿਆ, ਅਸੀਂ ਗੱਲ ਕੀਤੀ ਤੁਸੀਂ ਲਾਵਾਂ ਫੇਰੇ ਕਿਉਂ ਨਹੀਂ ਲੈਣੇ, ਸਾਨੂੰ ਉਦੋਂ ਪਤਾ ਲੱਗਿਆ ਵੀ ਇਸ ਕਰਕੇ ਉਹ ਕਹਿੰਦੇ ਅਸੀਂ ਵਿਚੋਲਿਆਂ ਨੂੰ ਪਹਿਲਾਂ ਦੱਸਿਆ ਤੇ ਵਿਚੋਲਣ ਕਹਿੰਦੀ ਮੇਰੇ ਦਿਮਾਗ ਚੋਂ ਨਿਕਲ ਗਿਆ, ਮੈਨੂੰ ਪਤਾ ਨਹੀਂ ਲੱਗਿਆ ਵੀ ਇਹਨਾਂ ਨੇ ਮੈਨੂੰ ਦੱਸਿਆ, ਤੁਹਾਨੂੰ ਦੱਸਣਾ ਮੈਂ ਭੁੱਲ ਗਈ। ਇਹਦੇ ਵਿੱਚ ਸਾਡਾ ਤਾਂ ਕੋਈ ਕਸੂਰ ਨਹੀਂ, ਉਹਨਾਂ ਨੇ ਸਾਨੂੰ ਬਿਲਕੁਲ ਨਹੀਂ ਦੱਸਿਆ।
ਹੁਣ ਥਾਣੇ ਪਹੁੰਚੇ ਹੋ, ਸ਼ਿਕਾਇਤ ਕਰਤੀ ਹੈ?
ਹਾਂਜੀ।
ਕੀ ਮੰਗ ਕੀ ਕਰਦੇ ਹੋ ਹੁਣ?
ਮੰਗ ਮੈਂ ਅਸੀਂ ਕੁੜੀ ਉੱਥੇ ਹੀ ਵਸਾਉਣੀ ਹੈ, ਸਾਡੀ ਕੋਈ ਮੰਗ ਨਹੀਂ ਹੈਗੀ, ਠੀਕ ਹੈ ਜੀ। ਉੱਥੇ ਹੀ ਜਾਊਗੀ, ਬਦਨਾਮੀ ਬਹੁਤ ਹੋ ਗਈ ਮੇਰੀ ਕੁੜੀ ਦੀ, ਮੈਂ ਕਿਤੇ ਹੋਰ ਨਹੀਂ ਕਰਨਾ, ਮੈਂ ਉੱਥੇ ਹੀ ਕਰਨਾ। ਮੇਰੀ ਇਹੀ ਮੰਗ ਆ, ਮੇਰੀ ਧੀ ਉੱਥੇ ਹੀ ਜਾਣੀ ਚਾਹੀਦੀ, ਮੈਨੂੰ ਇਨਸਾਫ ਮੇਰੀ ਧੀ ਨੂੰ ਮਿਲਣਾ ਚਾਹੀਦਾ, ਉੱਥੇ ਹੀ ਜਾਣੀ ਚਾਹੀਦੀ, ਹੋਰ ਮੈਂ ਕਿਤੇ ਨਹੀਂ ਕਰਨਾ।
ਵੀਰੇ, ਸਾਡਾ ਨਾ ਕੁੜੀ ਦਾ ਸੰਡੇ ਨੂੰ ਨਾ ਆਪਣੇ ਮੰਗਣੀ ਸੀਗੀ, ਠੀਕ ਹੈ, ਤੇ ਮੰਮੀ ਨੂੰ ਫੋਨ ਆਇਆ ਸੀ, ਮੈਂ ਕੰਮ ਤੇ ਸੀਗਾ, ਤੇ ਮੰਮਾ ਨੂੰ ਮੇਰੀ ਫੋਨ ਆਇਆ ਕਿ ਦੀਪ, ਆਪਣਾ ਕੁੜੀ ਦਾ ਰਿਸ਼ਤਾ ਤੈਅ ਕਰਤਾ, ਆਪਾਂ ਸ਼ਗਨ ਪਾਉਣਾ ਵਾ। ਠੀਕ ਹੈ ਜੀ। ਮੈਂ ਚਲੋ ਕੰਮ ਤੋਂ ਛੁੱਟੀ ਕਰਕੇ ਸ਼ਗਨ ਪਾਉਣ ਚਲੇ ਗਏ ਅਸੀਂ, ਠੀਕ ਹੈ, ਤੇ ਸ਼ਗਨ ਸੁਗਨ ਪਾਓ, ਉਹਨਾਂ ਨੇ ਜ਼ਿਆਦਾ ਗੱਲ ਸਾਡੇ ਨਾਲ ਕੋਈ ਕੀਤੀ ਨਹੀਂ, ਡਿਸਕਸ ਕੀਤੀ, ਤੇ ਫਿਰ ਮੰਮੀ ਨੇ ਮੈਨੂੰ ਕਿਹਾ ਕਿ ਮੁੰਡਾ ਚੰਗਾ, ਫੈਮਿਲੀ ਚੰਗੀ ਹੈ, ਤੁਹਾਨੂੰ ਵਿਚੋਲਣ ਨੇ ਕੋਈ ਗੱਲ ਕੀਤੀ ਨਹੀਂ ਸਾਡੇ ਨਾਲ, ਠੀਕ ਹੈ। ਚਲੋ ਕਹਿੰਦੇ ਸ਼ਗਨ ਪਾ ਦਿਓ, ਠੀਕ ਹੈ, ਆਪਾਂ ਤਿੰਨ ਦਿਨਾਂ ਬਾਅਦ ਵਿਆਹ ਧਰ ਦਾਂਗੇ, ਸਾਨੂੰ ਜਲਦੀ ਵਿਆਹ ਦੀ ਆ। ਸਾਡੇ ਨਾਲ ਸਾ- ਸਾਡੇ ਕੋਈ ਇਹਨਾਂ ਨੇ ਉਹਨਾਂ ਨੇ ਕਿਹਾ ਸੀਗਾ ਰਿਸ਼ਤੇਦਾਰਾਂ ਨੇ ਕਿ ਯਾਰ ਹੁਣ ਜਲਦੀ ਵਿਆਹ ਚਾਹੀਦਾ ਕਿ ਕੁੜੀ ਦਾ ਕੋਈ ਫੰਕਸ਼ਨ ਹੈ ਘਰੇ।
ਇਸ ਕਰਕੇ ਤੇ ਉਸ ਤੋਂ ਬਾਅਦ ਜੀ ਆਪਣੇ ਚਲੋ ਮਾੜਾ ਮੋਟਾ ਫੜ ਧੜ ਕੇ ਕਿਸੇ ਤੋਂ ਪੈਸੇ ਫੜ ਕੇ ਅਸੀਂ, ਠੀਕ ਹੈ, ਚਲੋ ਕੁੜੀ ਦਾ ਕਰ ਕਰਤਾ। ਨਾ ਮੇਰੇ ਸਿਰ ਤੇ ਮੇਰਾ ਪਿਓ ਹੈਗਾ, ਠੀਕ ਹੈ, ਦਿਹਾੜੀਦਾਰ ਬੰਦਾ ਹੀ ਮੈਂ। ਜੇ ਮੈਂ ਅੱਜ ਚਾਰ ਕੰਮ ਕਰੂੰਗਾ ਤਾਂ ਮੈਂ ਕੱਲ੍ਹ ਜਾ ਕੇ ਆਪਦੇ ਘਰ ਦੇ ਨੂੰ ਖਵਾਊਂਗਾ।
ਅੱਜ ਲੱਗਦਾ ਨਹੀਂ ਕਿ ਭੈਣ ਦਾ ਰਿਸ਼ਤਾ ਟੁੱਟਿਆ, ਸਾਰੇ ਸੁਪਨੇ ਚੂਰ ਹੋ ਗਏ ਆ, ਘਰ ਸਾਰਾ ਪਰਿਵਾਰ ਹੀ ਟੈਨਸ਼ਨ ਦੇ ਵਿੱਚ?
ਸਰ, ਹੁਣ ਟੈਨਸ਼ਨ ਤਾਂ ਬ- ਬਹੁਤ ਹੋਈ ਪਈ ਹੈ। ਦੇਖੋ, ਕੁੜੀ ਦੇ ਹੀ ਚਾਅ ਸੀਗੇ ਅੰਦਰੋਂ, ਠੀਕ ਹੈ, ਜਿਹੜੇ ਉਹਨੇ ਆਪਦੇ ਸੁਪਨੇ ਸੋਚੇ ਸੀਗੇ, ਉਹ ਸੁਪਨੇ ਟੁੱਟ ਚੁੱਕੇ ਨੇਗੇ। ਬ- ਜਿਹੜੀ ਆਪਣੀ ਵਿਚੋਲਣ, ਠੀਕ ਆ, ਚਲੋ ਆਪਾਂ ਕਹੀਏ ਉਹਨੇ ਬਹੁਤ ਗੱਲਾਂ ਦਾ ਲੁਕੋ ਰੱਖਿਆ ਜੋ ਸਾਨੂੰ ਨਹੀਂ ਪਤਾ ਸੀਗੀ। ਉਸ ਤੋਂ ਬਾਅਦ ਚਲੋ ਆਪ- ਆਪਾਂ ਕਹਿੰਦੇ ਆ ਮੈਰਿਜ ਦਾ ਧਰਤਾ, ਸਾਰਾ ਕੁਝ ਪ੍ਰੋਗਰਾਮ ਪੂਰਾ ਫਿਕਸ ਹੋ ਗਿਆ ਕਿ ਦਸ ਵਜੇ ਉਹ ਬਰਾਤ ਲੈ ਕੇ ਆਉਂਦੇ ਪਏ ਨੇ। ਫੜ ਤੋੜ ਕੇ ਕਿਸੇ ਤੋਂ, ਮਤਲਬ ਮੇਰੇ ਫੈਮਿਲੀ ਨੇ ਪੂਰੀ ਹੈਲਪ ਕੀਤੀ, ਮੈਂ ਬਾਹਰੋਂ ਕਰਜ਼ੇ 'ਚ ਪੈਸੇ ਚੱਕੇ, ਅਸੀਂ ਪੂਰਾ ਸਾਰਾ ਕੁਝ ਤਿਆਰ ਕਰਤਾ ਤੇ ਸਵੇਰ ਦੀ ਦਸ ਵਜੇ ਦੀ ਬਰਾਤ ਰੈਡੀ ਹੋ ਗਈ। ਅਸੀਂ ਸਵੇਰ ਰੈਡੀ ਉੱਠੇ, ਮੈਂ ਕਹਿੰਦਾ ਕੰਮ ਕਾਰ ਸਾਰਾ ਕੁਝ ਦੇਖੀ ਜਾਂਦੇ ਸੀ। ਦਸ ਦੇ ਗਿਆਰਾਂ ਵੱਜ ਗਏ, ਗਿਆਰਾਂ ਦੇ ਬਾਰਾਂ ਵੱਜ ਗਏ, ਇੱਕ ਡੇਢ ਵੱਜ ਗਈ। ਅਸੀਂ ਫੋਨ ਤੇ ਵਿਚੋਲੇ ਨੂੰ ਲਾਈ ਜਾਈਏ ਫੋਨ, ਸਾਡਾ ਫੋਨ ਨਾ ਆਨਸਰ ਕਰਨ। ਕਦੀ ਅਸੀਂ ਮੁੰਡੇ ਵਾਲੇ ਨੂੰ ਫੋਨ ਲਾਈਏ, ਮੁੰਡੇ ਵਾਲੇ ਕਦੀ ਸਾਡੀ ਕਾਲ ਨਾ ਆਨਸਰ ਕਰਨ।
ਅੱਜ ਹੁਣ ਥਾਣੇ ਪਹੁੰਚੇ, ਕਿਸ ਤਰ੍ਹਾਂ ਦਾ ਇਨਸਾਫ ਮਿਲਿਆ ਕੋਈ?
ਕੋਈ ਨਹੀਂ ਇਸ ਮਿਲਿਆ, ਕੁਛ ਨਹੀਂ ਮਿਲਿਆ ਜੀ, ਕੁਛ ਵੀ ਨਹੀਂ ਮਿਲਿਆ ਸਾਨੂੰ ਅਜੇ।
ਕੀ ਮੰਗ ਕਰਦੇ?
ਸਾਨੂੰ ਤਾਂ ਇਨਸਾਫ ਚਾਹੀਦਾ ਕੋਈ। ਮੇਰੀ ਭੈਣ ਨੂੰ ਕੱਲ੍ਹ ਨੂੰ ਕੁਛ ਹੁੰਦਾ ਜਾਂ ਮੇਰੀ ਮਾਂ ਨੂੰ ਕੁਛ ਹੁੰਦਾ ਵਾ, ਇਹਦੇ ਜ਼ਿੰਮੇਵਾਰ ਅਮਰਜੀਤ ਭੂਆ ਤੇ ਜਿਹੜਾ ਉਹਦਾ ਮੁੰਡੇ ਸੀ ਉਹਨਾਂ ਦੇ, ਜਿਹੜੇ ਆਪਣੇ ਮੁੰਡੇ ਵਾਲੇ ਸੀ, ਉਹਦਾ ਨਾਮ ਰਣਦੀਪ ਕੰਡਾ, ਉਹਦਾ ਪੂਰੀ ਫੈਮਿਲੀ ਵਿੱਚ ਇਨਵੋਲਵ ਹੋ ਗਈ।
ਸਰ, ਇੱਕ ਲੜਕੀ ਦਾ ਮਾਮਲਾ ਸਾਹਮਣੇ ਆਇਆ, ਵਿਆਹ ਰੱਖਿਆ ਗਿਆ ਸੀ ਘਰੇ ਪਰ ਮੁੰਡੇ ਵਾਲੇ ਨਹੀਂ ਆਏ, ਕੀ ਆ ਮਾਮਲਾ ਸਾਰੀ ਹੈ?
ਹਾਂਜੀ, ਇੱਕ ਸਾਨੂੰ ਕੱਲ੍ਹ ਸ਼ਾਮ ਨੂੰ ਜਿਹੜਾ ਲੜਕੀ ਦਾ ਪਰਿਵਾਰ ਹੈਗਾ, ਉਹਨਾਂ ਨੇ ਇੱਕ ਸਾਨੂੰ ਕੰਪਲੇਂਟ ਦਿੱਤੀ ਹੈ ਵੀ ਜਿਹੜਾ ਉਹਨਾਂ ਨੇ ਆਪਣੀ ਲੜਕੀ ਦੀ ਸ਼ਾਦੀ ਰੱਖੀ ਹੋਈ ਸੀ, ਘਰੇ ਫੰਕਸ਼ਨ ਸੀਗਾ ਤੇ ਹਫ਼ਤਾ ਪਹਿਲਾਂ ਇਹਨਾਂ ਦਾ ਕੋਈ ਰੋਕਾ ਹੋਇਆ ਸੀ ਤੇ ਅਹ, ਜਿਹੜਾ ਕੱਲ੍ਹ ਦੇ ਦਿਨ ਵਿਆਹ ਦੀ ਕਮਿਟਮੈਂਟ ਸੀਗੀ, ਉਹਦੇ ਵਿੱਚ ਉਹਨਾਂ ਦਾ ਕੋਈ ਡਿਸਪਿਊਟ ਪੈ ਗਿਆ, ਜਿ- ਜਿਸ ਕਰਕੇ ਜਿਹੜੇ ਲੜਕੇ ਵਾਲੇ ਹੈਗੇ ਆ ਉਹ ਵਿਆਹ ਨਹੀਂ ਆਏ ਕੁੜੀ ਨੂੰ।
ਅਹ ਵਿਆਹ ਨਹੀਂ ਆਏ।
ਹਮ।
ਅਹ ਸਰ, ਪਤਾ ਲੱਗਾ ਕਿ ਲੜਕੀ ਕਿੱਥੋਂ ਦੀ ਰਹਿਣ ਵਾਲੀ ਹੈ?
ਲੜਕੀ ਇੱਥੇ ਮੋਗੇ ਦੀ ਰਹਿਣ ਵਾਲੀ ਹੈ, ਲੜਕੇ ਵਾਲੇ ਬਾਘੇ ਪੁਰਾਣੇ ਦੇ ਰਹਿਣ ਵਾਲੇ ਆ ਤੇ ਕੰਪਲੇਂਟ ਆਈ ਹੈ, ਜੋ ਦੂਜੀ ਪਾਰਟੀ ਨੂੰ ਵੀ ਸੱਦਿਆ, ਕੋਈ ਜੋ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਏ।